ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਖੋਸਾ ਕੋਟਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਗੁਰਬਚਨ ਸਿੰਘ ਉਹਨਾਂ ਦੇ ਕੋਲ ਆਇਆ। ਦੋਸਤੋ, ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਤਕਰੀਬਨ ਕੋਈ 8-9 ਕਿਲੋਮੀਟਰ ਦੀ ਦੂਰੀ ਮੋਗੇ ਤੋਂ ਰਹਿ ਜਾਂਦੀ ਹੈ। ਤਕਰੀਬਨ ਜੀਰਾ ਵੀ ਕੋਈ 8-9 ਕਿਲੋਮੀਟਰ ਦੀ ਦੂਰੀ ਤੇ, ਨਾਲ ਲੱਗਦੇ ਪਿੰਡ ਰੰਡਿਆਲਾ, ਜਨੇਰ ਪਿੰਡ ਥੋੜੀ ਦੂਰੀ ਤੇ ਆ, ਬਲਖੰਡੀ ਇਹ ਪਿੰਡ ਥੋੜੀ ਦੂਰੀ ਤੇ ਆ। ਅੱਜ ਗੁਰਬਚਨ ਸਿੰਘ ਉਹਨਾਂ ਦੇ ਘਰੋਂ ਦੋਸਤੋ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਚੌਗੀਆਂ, ਚਾਰ ਚਾਰ ਦੰਦ ਵੱਛੀਆਂ ਨੇ, ਸੂਈਆਂ ਨੇ ਬਿਲਕੁਲ ਤਾਜ਼ੀਆਂ ਹੀ ਆ। ਬਾਕੀ ਸਮਾਂ ਪੁੱਛ ਲਵਾਂਗੇ ਕਿੰਨਾ ਕਿੰਨਾ ਟਾਈਮ ਇਹਨਾਂ ਨੂੰ ਬਾਕੀ ਹੋਇਆ ਜੇ ਸੂਈਆਂ ਨੂੰ ਤੇ ਕਿੰਨਾ ਕਿੰਨਾ ਦੁੱਧ ਇਹਨਾਂ ਦੇ ਥੱਲੇ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਸੋ ਸਾਰੇ ਭਰਾ ਆਪਣੀ ਤੁਸੀਂ ਫੁੱਲ ਵੀਡੀਓ ਵੇਖ ਲਿਆ ਜੇ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਅੱਜ ਤਰੀਕ 23 ਜੁਲਾਈ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਗੁਰਬਚਨ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਕਾਇਮ?
ਵਧੀਆ ਜੀ, ਵਧੀਆ ਜੀ।
ਹੋਰ ਗੁਰਬਚਨ?
ਠੀਕ ਠਾਕ ਜੀ, ਤੁਸੀਂ ਦੱਸੋ ਜੀ ਕਰ ਹਾਂਜੀ, ਪਾਈ ਉਹਨੇ ਧੁੰਮਾ ਮਿਹਰ ਬਾਬੇ ਗੁਰੂ ਰਾਮਦਾਸ।
ਹੋਰ ਪਾਈ ਆਉਂਦੇ ਧੁੰਮਾ ਫਿਰ ਵੀਰੇ? ਹੈਂ, ਲੈ ਵੀ ਗੁਰਬਚਨ ਦਾ ਮਾਲ ਵੀਰੇ ਆਪਣੇ ਕੋਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਹੀ ਹੁੰਦਾ ਰਿਹਾ।
ਹਾਂਜੀ, ਮਾਲ ਆਪਣੇ ਕੋਲ ਅੱਜ 2 ਵੈੜਾਂ ਹੀ ਤਾਜ਼ੀਆਂ ਸੂਈਆਂ, ਚਾਰ ਚਾਰ ਦੰਦ ਮੂੰਹ ਹੈ ਜੀ।
ਠੀਕ ਆ, ਠੀਕ ਆ।
ਹਾਂਜੀ,
ਮਤਲਬ ਕਿ ਚੌਕੀਆਂ ਦੋਵੇਂ ਵੱਛੀਆਂ ਚੌਕੀਆਂ ਨੇ ਤੇ ਪਹਿਲਾ ਪਹਿਲਾ ਸੂਆ ਵੱਛੀਆਂ ਨੇ।
ਹਾਂਜੀ ਹਾਂਜੀ, ਪਹਿਲਾ ਪਹਿਲਾ ਸੂਆ, ਚਾਰ ਚਾਰ ਦੰਦ ਆ ਜੀ ਮੂੰਹ ਦੋਵੇਂ ਵੱਛੀਆਂ ਜੀ।
ਚਾਰ ਚਾਰ ਦੰਦ ਆ। ਅੱਜ ਕਿੰਨੇ ਕਿੰਨੇ ਸਮੇਂ ਦੇ ਦੌਰਾਨ ਟਾਈਮ ਇਹਨਾਂ ਨੂੰ ਕਿੰਨਾ ਕੁ ਹੋ ਗਿਆ ਸੂਈਆਂ ਨੂੰ?
ਆਹ ਵੱਛੀਆਂ ਪੰਜਵੇਂ ਦਿਨ ਸੂਈ ਨੂੰ ਇਹ ਚਿੱਟਾ, ਇਹਨੂੰ ਵੀ ਚਿੱਟੀ ਨੂੰ ਹੀ ਕੋਈ ਦੁੱਧ ਹੋ ਗਿਆ 15 ਕਿਲੋ ਤੋਂ ਉੱਤੇ ਹੋਊਗਾ।
ਠੀਕ ਆ।
ਕੋਈ ਵੀਰ ਭਰਾ ਇਹ ਗੱਲ ਨਾ ਫੋਨ ਲਾ ਕੇ ਬਈ 15 ਤੋਂ 14 ਮੰਨ ਕੇ ਲੈ ਗਏ, 15 ਕਿਲੋ ਤੋਂ ਉੱਤੇ ਹੋਊਗਾ ਬਈ।
ਤੇ ਦੁੱਧ 15 ਤੋਂ ਬਾਹਰ ਬਾਹਰ ਹੀ ਆ।
ਬਾਹਰ ਆ ਕੋਈ ਵੀਰ ਭਰਾ ਇਹ ਫੋਨ ਲਾ ਕੇ ਨਾ ਕਹੇ ਬਈ 14 ਹੋਊਗਾ।
ਠੀਕ ਆ, ਠੀਕ ਆ।
ਅਬ ਦੋ ਡੰਗ ਚੋ ਕੇ ਤਸੱਲੀ ਕਰੇ, 15 ਤੋਂ ਪਾਈਆ ਘੱਟ ਕੇ ਤੇ ਵੱਛੀ ਮੁਫਤ ਦੇ ਦਿਆਂਗੇ।
ਚਲੋ ਬਾਈ, ਲਓ ਵੀ ਦੁੱਧ ਜਿੰਨਾ ਦੱਸਿਆ ਜਾਊਗਾ ਮਾਲਕ ਦੁਆਰਾ, ਠੀਕ ਆ ਜੀ, ਉਹਨੂੰ ਪੁਸ਼ਟੀ ਕਰਨੀ ਆ, ਤਸੱਲੀ ਕਰਨੀ ਆ।
ਸਿੱਧੀ ਹੋਰ ਆ।
ਇੱਥੇ ਦੋ ਟਾਈਮ ਚਲੋ, ਚਾਰ ਟਾਈਮ ਚਲੋ। ਅੱਛਾ ਗੁਰਬਚਨ, ਜਿਹੜੀ ਆਹ ਵੈੜ ਆਪਣੇ ਕੋਲ ਇਹ ਵੀ ਤਕਰੀਬਨ ਚਲੋ ਵਧੀਆ ਦੁੱਧ ਤੇ ਇਸ ਵਕਤ
ਹਾਂਜੀ ਹਾਂਜੀ, ਇਹ ਲਈ ਵੱਛੀ ਚੌਗੀ ਇਹ ਹੀ, ਇਹਨੂੰ ਸੂਈ ਨੂੰ ਆਏ 12ਵਾਂ 13ਵਾਂ ਦਿਨ ਹੈ ਜੀ।
ਮਗਰ ਵੱਛੀ ਇਹਦੇ, ਵੱਛਾ ਮਗਰ।
ਮਗਰ ਵੱਛਾ ਹੀ ਇਹਦੇ। ਹਾਂਜੀ, ਇਹਦੇ ਥੱਲੇ ਦੁੱਧ ਹੋ ਗਈ ਹੁਣ 18 ਕਿਲੋ ਦਾ, ਅਗਲਾ ਜੋਖ ਕੇ ਲੈ ਰਹੇ ਕਿ ਦੁੱਧ ਸਹੀ 20 ਕਿਲੋ ਹੈ ਜੀ।
ਹੂੰ
ਆਪਾਂ ਤਾਂ 18 ਕਿਲੋ ਦੱਸਦੇ ਹਾਂ, ਕਿਉਂ ਬੱਚੇ ਨੂੰ ਵੀ ਚੰਗਾ ਦੇਣਾ, ਕੋਈ ਬੱਚਾ ਮੂੰਹ ਮਾਰ ਜਾਂਦਾ ਵਾ।
ਹੂੰ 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 ਹੂੰ
ਆਪਾਂ 18 ਕਿਲੋ ਚਵਾ ਦਿਆਂਗੇ ਵੱਛੀ ਦੇ ਥੱਲੋਂ।
ਲਓ ਵੀ ਇਹਦੇ ਥੱਲੇ 18 ਕਿਲੋ ਚੋਲਿਆ ਜੇ, ਠੀਕ ਆ ਜੀ। ਇਹ 15 ਕਿਲੋ ਤੋਂ ਬਾਹਰ-ਬਾਹਰ ਚੱਲਣ ਡਈ ਆ। ਦੋਵੇਂ ਪਹਿਲਾ ਪਹਿਲਾ ਸੂਆ ਪਲੂਣ ਵੱਛੀਆਂ ਨੇ। ਪੂਰੀ ਡਿਟੇਲ ਦੇ ਵਿੱਚ ਚੱਲਦੇ ਆ, ਸੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ। ਆਓ ਕਰਦੇ ਆ ਪੂਰੀ ਗੱਲਬਾਤ, ਆ ਜਾਓ ਜੀ। ਲਓ ਜੀ, ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੋਂ, ਇਸੇ ਵੱਛੀ ਤੋਂ। ਪਲੂਣ ਪਹਿਲਾ ਸੂਆ, ਚੌਕੀ, ਚਾਰ ਦੰਦ ਆ, ਠੀਕ ਆ। ਆ ਤੁਹਾਡੇ ਸਾਹਮਣੇ, ਠੀਕ ਆ ਜੀ। ਅੱਜ ਗੁਰਬਚਨ ਇੱਕ ਵਾਰੀ ਫੇਰ ਆਪਣੇ ਭੈਣ ਭਰਾਵਾਂ ਨੂੰ ਕਰਾ ਦੇ ਕਨਫਰਮ, ਦਿਨ ਕਿੰਨੇ ਦੱਸੇ?
ਦਿਨ ਬਈ ਅੱਜ ਨੂੰ ਪੰਜਵਾਂ ਸੂਈ ਨੂੰ ਹੈ, ਮਗਰ ਵੱਛਾ ਹੀ ਇਹਦੇ, ਚੌਗੀ ਮੂੰਹ ਆਈ ਵੱਛੀ ਦੰਦੋਂ। ਹਾਂਜੀ,
ਕਰੋ ਚੈੱਕ, ਠੀਕ ਆ ਜੀ। ਸੋ ਇਹ ਅਡਰ ਕੁਆਲਿਟੀ ਹੈ, ਬਾਕੀ ਥਣ ਥੁਣ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਵੈਸੇ ਹੱਥੀ ਚਵਾਈ ਵਾਲੇ ਥਣ ਲੱਗਾ।
ਚੁਆਈ ਦੇ ਵੀਰੇ ਗੱਲ ਨਾ ਇਹ ਥਣ ਤੇ ਵਧਣੇ ਆ ਕਿ ਇਹ ਕੋਈ ਕਾੜਿਆਂ ਨੂੰ ਦਿੱਤਾ ਵਾ, ਕੋਈ ਲੇਪੀ ਦਾਣਾ ਪਿਆ। ਇਹਦੇ ਕਰਮ ਵਾਲੀ ਸੂਈ ਨੂੰ ਇਹ ਪੰਜਵਾਂ ਦਿਨ, ਇਹਦਾ ਆਪਾਂ ਨੂੰ ਵੀ ਪਤਾ ਕੀ ਇਹਨੂੰ ਲੇਪੀ ਦਾਣਾ ਵੀ ਕੀ ਖਾ ਲਿਆ ਹੋਊ ਇਹਨੇ।
ਬਿਲਕੁਲ ਬਿਲਕੁਲ। ਆਹ ਦੇਖੋ,
ਇਹਦੇ ਵੱਛੀ ਨੇ ਬਾਨਾ ਥੱਲੋਂ
ਸੋ ਚੰਗੀ ਵੈੜ ਆ। ਇਸ ਵਕਤ 15 ਕਿਲੋ ਦੋਸਤੋ ਇਹਦੇ ਥੱਲੇ ਮਤਲਬ ਕੋਈ ਦੁੱਧ ਮੰਨ ਲਿਓ, ਠੀਕ ਹੈ ਜੀ, ਕੋਈ ਕੱਚਾ ਦੁੱਧ ਮੰਨ ਲਿਓ। ਤੇ ਕੱਦ ਹਾਈਟ ਦੀ ਗੱਲ ਕਰੀਏ, ਮੀਡੀਅਮ ਹਾਈਟ ਕੱਦ ਦੇ ਵਿੱਚ, ਰੰਗ ਬਹੁਤ ਸੋਹਣਾ, ਬਿਲਕੁਲ ਵਾਈਟ ਰੰਗ ਦੇ ਵਿੱਚ ਆ।
ਹਾਂਜੀ ਹਾਂਜੀ
ਆਹ ਮਗਰ ਬੱਚਾ ਇਹਦੇ, ਠੀਕ ਆ ਜੀ, ਬੱਚਾ ਮਗਰ ਹੈ ਨਾ, ਦੋ ਮਗਰ ਬੱਚੇ ਅੱਜ।
ਹਾਂਜੀ ਹਾਂਜੀ।
ਲੈ, ਠੀਕ ਆ। ਬਾਕੀ ਗੁਰਬਚਨ, ਚਵਾਈ ਤੁਸੀਂ ਦੱਸ ਹੀ ਦਿੱਤੀ ਹੈ ਵੀ ਕੋਈ ਭੂਰ ਛਿੱਟੇ ਤੋਂ ਬਚਾਈ ਆ।
ਚੁਆਈ ਵੀਰੇ ਗਾਰੰਟੀ ਹੋਊਗੀ ਆਪਣੀ, ਕੋਈ ਭੂਰ ਹੋਵੇ, ਕੋਈ ਛਿੱਟਾ ਹੋਵੇ, ਚਾਰਾਂ ਥਾਂ ਗੰਢ ਕੋਈ ਨਾੜ ਹੋਵੇ, ਆਪਣੇ ਅਗਲਾ ਵੱਛੀ ਘਰੇ ਘੱਲ ਦੇ, ਜੇ ਕੋਈ ਆਨਲਾਈਨ ਵੀ ਮੰਗਾਉਂਦਾ ਤਾਂ।
ਆਹ ਬਸ। ਲੈ ਵੀ ਗੁਰਬਚਨ, ਇੱਕ ਵਾਰੀ ਮਾੜਾ ਖੋਲ ਕੇ ਤੋੜ ਕੇ ਦਿਖਾ ਦਈਏ ਭਰਾ ਇਹਨੂੰ। ਸੋ ਵੱਛੀ ਦੋਸਤੋ ਬਹੁਤ ਪਿਆਰੀ ਚੰਗੀ ਵੱਛੀ ਆ, ਗੈਬ ਵੰਡ ਵਿਰਲ ਚੰਗੀ ਆਪਸੀ ਥਣਾਂ ਦੀ, ਸਪੇਸ ਗੈਬ ਤੁਹਾਡੇ ਸਾਹਮਣੇ।
ਬਾਕੀ ਵੀਰੇ ਫੇਸ ਕੁਆਲਿਟੀ ਵੇਖਦੇ ਵੱਛੀ ਦੀ,
ਸੋ ਬਾਕੀ ਮੂੰਹੋਂ ਦੰਦੀ ਆਪਾਂ ਨਾਲ ਦੀ ਨਾਲ ਹੀ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ, ਵੀਡੀਓ ਦੇ ਵਿੱਚ ਤੁਸੀਂ ਦੇਖ ਲਿਆ ਜੇ। ਮੂੰਹੋਂ ਦੰਦੀ ਵੀ ਆਪਾਂ ਤੁਹਾਨੂੰ ਚੈੱਕ ਕਰਵਾਈ ਆ, ਕੋਈ ਭਰਾ ਆਪਣਾ ਮੂੰਹ ਫੜ ਕੇ ਤਸੱਲੀ ਤੁਸੀਂ ਵੀ ਕਰ ਸਕਦੇ ਜੀ।
ਤੋਰ ਵੀਰੇ ਆਏ ਆ ਭਲਵਾਨਾਂ ਵਾਂਗੂ ਤੁਰਦੀ ਵੱਛੀ।
ਕੰਪੈਕਟ ਐਡਰ, ਬਿਲਕੁਲ ਫਿਕਸ ਹਵਾਨਾ ਚੱਡਾ। ਲੈ ਵੀ ਗੁਰਬਚਨ, ਗੇੜੇ ਦੋ ਕੁ ਕਢਾ ਦੇ ਵੀਰਾਂ ਨੂੰ, ਲੰਮੀ ਤੋਰ ਤੇ ਗੇਟ ਵਾਲੀ ਸਾਈਡ ਤੋਂ। ਲਓ ਜੀ, ਕਰੋ ਚੈੱਕ, ਠੀਕ ਆ। ਸੋ ਨਵਾਂ ਆਂਗਾ ਤਕਰੀਬਨ ਦੋਸਤੋ ਆਪਾਂ ਹਮੇਸ਼ਾ ਜ਼ਿਕਰ ਕਰਦੇ ਹਾਂ ਵੀ ਜਦੋਂ ਕੋਈ ਪਹਿਲਾ ਸੂਆ ਪਲੂਣ ਜਾਂ ਦੰਦਾਂ ਦੇ ਵਿੱਚੋਂ ਐਨੀਮਲ ਕੋਈ ਖਰੀਦਦਾ ਵੀਰ, ਕੋਈ 4 ਸੂਏ ਦੁੱਧ ਚਵਾਉਣ ਵਾਲੀ ਜਾਂ 5 ਸੂਏ ਤੁਸੀਂ ਦੁੱਧ ਪੀ ਸਕਦੇ ਹੋ, ਠੀਕ ਆ, ਕਿਉਂਕਿ ਵੱਛੀ ਆ ਵਾਧੇ ਦੀ। ਬਾਕੀ ਰੰਗ ਪ੍ਰਿੰਟ ਚੰਗਾ, ਫੈਸ਼ਨ ਫੂਸ਼ਨ ਵੱਛੀ ਨੂੰ, ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਫਾੜੀ ਵਾਲਾ ਚੱਡਾ ਲੇਵਾ।
ਫੈਸ਼ਨ ਤਾਂ ਨਾ ਬਾਈ ਆਏ ਆ ਜੋ ਨੁਕਰੀ ਘੋੜੀ ਨਹੀਂ ਹੁੰਦੀ, ਫੈਸ਼ਨ ਨੁਕਰੀ ਘੋੜੀ ਦੇ ਢੂਆ ਪਾਉਂਦੀ ਫੈਸ਼ਨ ਵਾਲੇ ਪਾਸੇ ਦਾ।
ਹਾਂ ਬਿਲਕੁਲ ਜੀ, ਬਿਲਕੁਲ।
ਬਾਕੀ ਵੀਰੇ ਕਹਿੰਦੇ ਵੀ ਜ਼ਿਆਦਾ ਨਹੀਂ ਤਾਂ ਆਪਾਂ ਜ਼ਿਆਦਾ ਨਹੀਂ ਆਂਦੇ, ਪਿੱਛੇ 18-19 ਕਿਲੋ ਦੁੱਧ ਖੁੱਲਾ ਦੇਈ ਜਾਣਾ ਇਹਨੇ ਪਹਿਲਾਂ ਨੇ ਵੀ।
ਹਾਂ ਚਲੋ 18-19 ਕਿਲੋ ਦੁੱਧ ਵੀ ਬਹੁਤ ਹੁੰਦਾ ਗੁਰਬਚਨ, ਚਲੋ ਕਰਮ ਵਾਲੀ ਦੇਈ ਚੱਲੇ ਤੇ ਇਹਦੇ ਵਰਗੀ ਖੇਰ ਕਿਹੜੀ ਵੱਛੀ ਆ।
ਹਾਂਜੀ, ਨਹੀਂ ਇਹਨਾਂ ਦੇ ਵੀਰੇ ਮਰਜ਼ੀ ਨਹੀਂ ਕਹਿੰਦਾ, ਜ਼ਿਆਦਾ ਕੁਆਲਿਟੀ ਦੇ ਹਿਸਾਬ ਨਾਲ ਦੁੱਧ ਨੂੰ ਜ਼ਿਆਦਾ ਨਹੀਂ ਜੇ ਆਪਾਂ ਵੇਖੀਏ ਤਾਂ।
ਹਾਂ ਹਾਂ, ਲਓ ਜੀ, ਠੀਕ ਆ ਜੀ।
ਬਾਕੀ ਹੁਣ ਤਾਂ ਵੀਰੇ ਕਹਿੰਦੇ ਹੁੰਦੇ ਆ
ਸੋ ਲੇਵਾ ਕਰਮ ਵਾਲੀ ਨੂੰ ਜਿਵੇਂ ਕੰਪੀਟੀਸ਼ਨ ਵਾਲਾ ਹੀ ਲੱਗਾ, ਬਿਲਕੁਲ ਇੱਕ ਕੰਪੈਕਟ ਜਿਹਾ ਆਰਡਰ ਆ, ਜਿਵੇਂ ਆਪਾਂ ਨਾਰਮਲੀ ਦੇਖਦੇ ਹੁੰਦੇ ਆ, ਬਿਲਕੁਲ ਨਿੱਗਰ ਹਵਾਨੇ ਲੇਵੇ ਦੇ ਵਿੱਚ ਆ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾਈਏ ਇੱਕ ਵਾਰੀ, ਠੀਕ ਆ ਜੀ। ਸੋ ਵੱਛੀ ਬਹੁਤ ਸੋਹਣੀ ਆ, ਬਾਕੀ ਕਿਸੇ ਰਕਮ ਦੀ ਕੋਈ ਛਾਂਗ, ਕਿਸੇ ਰਕਮ ਦੀ ਪੋਟ ਤੁਹਾਨੂੰ ਨਜ਼ਰ ਨਹੀਂ ਆਊਗੀ। ਚਾਰੇ ਥਣ ਗੈਬ ਵੰਡ ਬਹੁਤ ਜ਼ਿਆਦਾ ਚੰਗੀ ਆ, ਬਹੁਤ ਖੂਬਸੂਰਤ ਲੇਵੇ ਹਵਾਨੇ ਦੀ। ਓਕੇ ਗੁਰਬਚਨ, ਕੀ ਮੁੱਲ ਕੀ ਡਿਮਾਂਡ ਕਰਦਾ ਪਿਆ ਜੀ ਵੀਰ?
ਮੁੱਲ ਬਈ ਜਿੰਨਾ ਮਰਜ਼ੀ ਕਰ ਲਈਏ, 75,000 ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਕਰ ਦਿਆਂਗੇ।
75,000 ਚ 100 ਕਿਲੋਮੀਟਰ।
ਹਾਂਜੀ, ਕੋਈ 10-5 ਕਿਲੋਮੀਟਰ ਦਾ ਇੱਧਰ ਉੱਧਰ ਹੋਏ ਤਾਂ ਕੋਈ ਚੱਕਰ ਨਹੀਂ ਗਈ।
ਠੀਕ ਆ ਜੀ, ਠੀਕ ਆ ਵੀਰੇ।
ਹਾਂਜੀ
ਲਓ ਵੀ 75,000 ਦੇ ਵਿੱਚ ਦੋਸਤੋ ਪਹੁੰਚ ਗਈ ਆ 100 ਕਿਲੋਮੀਟਰ ਤੱਕ।
ਹਾਂਜੀ।
ਕੋਈ 10, ਕੋਈ 5, ਕੋਈ 8, 10, 12 ਕਿਲੋਮੀਟਰ ਸੱਜੇ ਖੱਬੇ ਹੋ ਜਾਵੇ, ਉਹ ਕੋਈ ਗੁਰਬਚਨਾਂ ਦਾ ਵੀ ਗੱਲ ਕੋਈ ਨਹੀਂ।
ਉਹ ਕੋਈ ਨੀ, ਉਹਦਾ ਗੱਲਾਂ ਹੁੰਦੀਆਂ 100 ਕਿਲੋਮੀਟਰ ਦੀ ਕਰਨੀ, ਉਹ ਕੋਈ 10 ਕਿਲੋਮੀਟਰ ਨਾਲ ਕੋਈ ਫਰਕ ਨਹੀਂ ਪੈਂਦਾ ਐਡਾ।
ਆ
ਉਹ ਜਦੋਂ ਘੱਲਣੀ ਘੱਲਣੀ ਹੈ ਤਾਂ 10 ਕਿਲੋਮੀਟਰ ਨਾਲ ਕੀ ਮਹਿਰ ਕਰਨ ਲੱਗੇ, ਕੀ 10 ਕਿਲੋਮੀਟਰ ਪਿੱਛੇ ਰਹਿ ਗਿਆ।
ਜਦੋਂ 100 ਕਿਲੋਮੀਟਰ ਚਲੇ ਗਏ ਫਿਰ ਪਿੱਛੇ ਰਹਿ ਗਿਆ ਕੋਈ 5-10 ਕਿਲੋਮੀਟਰ। ਕਈ ਵਾਰ ਵੈਸੇ ਵਲਵਲਾਵਾ ਪੈ ਜਾਂਦਾ, ਰਸਤੇ ਦਾ ਨਾ ਪਤਾ ਲੱਗੇ ਤੇ ਉਹਦੇ ਚ ਕੀ ਕੀਤਾ ਜਾਊਗਾ।
ਹਾਂਜੀ, ਨਹੀਂ ਇਹ ਤਾਂ ਗੱਲ ਹੈਗੀ ਹੈ। ਨਹੀਂ ਕੋਈ 100 ਤਾਂ ਆਪਾਂ ਕੋਈ 10-12 ਇੱਧਰ ਹੋਵੇ ਉਹ ਕਰ ਦਿਆਂਗੇ ਪਹੁੰਚ।
ਹਾਂ ਬਾਕੀ ਚਲੋ ਫਿਰ ਵੀ ਵਿੱਚੋਂ ਕੋਈ ਗੁੰਜਾਇਸ਼ ਹੋਈ ਤੇ ਮਾਨਤਾਨ ਕਰਦੀ।
ਨਹੀਂ ਮਾਨਤਾਨ ਕਰਾਂਗੇ, ਸਹੁੰ ਪਾ ਕੇ ਸੌਦਾ ਨਹੀਂ ਹੁੰਦਾ ਹੁੰਦਾ।
ਹੂੰ
ਉਹ ਚਲੋ ਆਪਾਂ ਨੂੰ ਵਪਾਰ ਕਰਦੇ ਆ, ਕੋਈ ਸਹੁੰ ਪਾ ਕੇ ਸੌਦਾ, ਪਰ ਹਾਂ ਕੋਈ ਬਾਹਲਾ ਮਾਨਤਾਨ ਨਹੀਂ ਹੋਣਾ ਵੀਰੇ।
ਹੂੰ
ਫੰਡਰ ਵੱਛੀਆਂ ਇਹਦੀਆਂ 50-50 ਹਜ਼ਾਰ ਦੀਆਂ ਫੰਡਰ ਵੱਛੀਆਂ ਵੀ ਕੀ ਜਾਂਦੀਆਂ ਵਾ।
ਹੂੰ ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਲੌਂਗ ਟਾਈਮ ਕਰਮਾਂ ਵਾਲੀ ਸਾਲ ਭਰ ਪੂਰਾ ਸੂਆ ਭਰ ਦੁੱਧ ਪਿਆਉਣ ਵਾਲੀ ਆ। ਵੱਛੀ ਚੰਗੀ ਆ, ਪਸੰਦ ਆਊਗੀ ਭਰਾਵਾਂ ਨੂੰ, ਕੋਈ ਛੱਡ ਕੇ ਨਹੀਂ ਜਾਂਦਾ।
ਕਹਿੰਦਾ ਬਈ ਤੋਕੜ ਗੱਭਣ ਕਰਕੇ ਵੀ 6 ਮਹੀਨੇ ਦੁੱਧ ਪੀ ਕੇ ਵੱਛੀ 50,000 ਦੀ ਵਿਕਣੀ ਹੈ।
ਬਸ ਜੀ ਬਸ।
ਕਿਤੇ 6 ਮਹੀਨੇ ਬੰਦੇ 50,000 ਦਾ 25,000 ਦਾ ਦੁੱਧ ਵੀ ਨਾ ਪੀਊਗੇ।
ਆ
ਫਿਰ ਆ 75,000 ਦੇ ਮਾਣ ਤਾਣ ਵੀ ਕਰਨਾ ਵਾ।
ਆ ਨਹੀਂ ਨਹੀਂ, ਵੱਛੀ ਨਵੀਂ ਆ, ਵਾਧੇ ਦੀ ਆ, ਦੂਜੇ ਸੂਏ ਕਰਮਾਂ ਵਾਲੀ ਫਿਰ ਚੰਗੀ ਰਕਮ ਦੀ ਆ।
ਹਾਂਜੀ, ਵਗਰੇ ਅਗਰੇ ਕਰਨੀ ਨਹੀਂ ਵੱਛੀ।
ਇੱਧਰ ਠੀਕ ਆ। ਇੱਧਰ ਗੁਰਬਚਨ ਆਹ ਵੈੜ ਬਾਰੇ ਵੀ ਡਿਟੇਲ ਸਾਂਝੀ ਕਰ। ਕੱਦ ਕੁੱਦ ਇਹਦਾ ਵੀ ਚੰਗਾ।
ਇਹ ਬਈ ਮੂੰਹ ਚੌਗੀ ਵੱਛੀ ਹੈ ਜੀ, ਇਹ ਐਰ ਸ਼ਹਿਰ ਚ ਪੱਖ ਰੱਖਦੀ ਹੈ ਵੱਛੀ।
ਚਾਰ ਦੰਦ। ਠੀਕ ਆ।
ਹਾਂਜੀ।
ਲਓ ਵੀ ਐਰ ਸ਼ਹਿਰ ਦੇ ਵਿੱਚ ਗੁਰਬਚਨਾਂ ਦਾ ਵੀ ਪੱਖ ਰੱਖਦੀ ਏ। ਕ੍ਰੋਸ ਬਰੀਡ ਦੇ ਵਿੱਚ ਆ, ਬਾਕੀ ਗਰਮੀ ਦੀ ਜਿੰਦ ਜਾਨ ਤਾਂ ਹੈਗੀ ਹੈਗੀ ਆ ਕਰਮਾਂ ਵਾਲੀ। ਆਉਣ ਵਾਲਾ ਸਮਾਂ ਵੀ ਜਿਵੇਂ ਬਿਲਕੁਲ ਫਰਕੇ ਜੇ ਦੇਣ ਤੇ ਦੁੱਧ ਵਾਲੇ ਪਾਸਿਓਂ ਵੀ ਹੋਰ ਵਾਧਾ ਕਰ ਜੂਗੀ। ਇਧਰਲਾ ਪਾਸਾ ਗੁਰਬਚਨ, ਧਾਰਾਂ ਬਰਾਬਰ ਹੋਣਗੀਆਂ।
ਇਹ ਬਈ ਇੰਜੀ ਨਾ ਵੱਛਾ ਪਾਸਾ ਚੁੰਗ ਗਿਆ, ਆਪਾਂ ਵੀਡੀਓ ਪਾ ਦਾਂਗੇ ਬੰਦੇ ਚੋਂ ਟਾਈਮ ਨੂੰ, ਜੇ ਕੋਈ ਧਾਰ ਦਾ ਫਰਕ ਹੋ, ਜੇ ਕੋਈ ਪਾਸਾ ਰੱਖੇ, ਆਪਣੀ ਗਾਰੰਟੀ ਹੈ ਵੈੜ ਦੀ।
ਹਾਂ ਹਾਂ, ਵੀ ਦੁੱਧ ਤੇ ਧਾਰ ਦੀ ਬਾਤ ਘਾਟ ਦੀ।
ਇਹ ਨਾ ਬੱਚਾ ਉਹਦਾ ਰੰਗ ਦਾ ਕਰਕੇ ਬੱਚੇ ਨੂੰ ਚੰਗਾਤਾ ਵਾ।
ਠੀਕ ਆ ਵੀਰੇ।
ਹਾਂ, ਆਪਾਂ ਆਮ 6 ਵਜੇ ਤੋਂ, ਚਲੋ ਤੁਸੀਂ ਹੁਣ 7 ਵਜੇ ਦਾ ਟਾਈਮ ਤੇ ਤੁਸੀਂ 7 ਵਜੇ ਵੀਡੀਓ ਬਣਾਉਣ ਆਏ ਆ, ਇਹ ਬਈ ਸਵੇਰ ਦਾ ਟਾਈਮ ਵੀਡੀਓ ਬਣ ਰਹੀ ਹੈ ਨਾ, ਉਹ ਫਿਰ ਬੱਚਾ ਰੰਗ ਦਾ ਕਰਕੇ ਉਹ ਨਾ ਬੱਚਾ ਪਾਸਾ ਮੂੰਹ ਮਾਰ ਗਿਆ ਮੂਹਰੇ ਬੱਚਾ ਕਰਕੇ।
ਹਾਂ ਹਾਂ, ਅਬੜਾ ਝੁਕਾ ਜਾਂਦੀਆਂ ਨੇ, ਕੋਈ ਸੱਜੇ ਖੱਬੇ ਹੋ ਗਏ ਉਹਨੇ ਬੱਚੇ ਨੂੰ ਝੁਕਾਤਾ ਲੈ।
ਹਾਂ, ਆ ਬੇਫਿਕਰ ਹੋ ਕੇ ਪਾਸੇ ਵਾਲੇ ਵੀਰ ਭਰਾ, ਆਪਣੇ ਕੋਲ ਵੀਡੀਓ ਵੀ ਪਈ ਹੈ ਜੀ ਚੋਣ ਦੇ ਟਾਈਮ ਦੀ।
ਤੇ ਨਹੀਂ ਨਹੀਂ, ਉਹ ਤਾਂ ਆਪਣੀ ਆਪਣੀ ਦੋ ਟਾਈਮ ਆ ਕੇ ਵੇਖ ਹੀ ਲਵੇ ਕੋਈ। ਲਓ ਜੀ, ਠੀਕ ਆ ਜੀ।
ਹਾਂ,
ਆਹ ਮੇਰਾ ਭਰਾ ਸਟਰਕਚਰ ਆ ਲੇਵੇ ਦਾ, ਬਾਕੀ ਵੇਲਸ ਫਾੜੀ ਵਾਲਾ ਲੇਵਾ, ਠੀਕ ਆ ਜੀ।
ਬਾਕੀ ਇਹਦਾ ਝੋਲੀ ਝਾੜੀ ਬਹੁਤ ਚੰਗੀ ਆ।
ਪਾੜ ਵਾਲਾ ਚੱਡਾ ਕਰਮ ਵਾਲੀ ਨੂੰ। ਇਧਰੋਂ ਬਹਿਣੀ ਵਾਲੇ, ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਆ। ਆਹ ਵੇਖੋ, ਸੋ ਥਣ ਵੇਖੋ, ਕੁਆਲਿਟੀ ਵਾਲਾ ਲੱਗਾ ਕਰਮ ਵਾਲੀ ਨੂੰ, ਮੁੱਠੀ ਮੁੱਠੀ, ਠੀਕ ਆ ਜੀ। ਤੇ ਇਸ ਵਕਤ ਗੁਰਬਚਨ ਕਿੰਨਾ ਦੁੱਧ ਇਹਦੇ ਥੱਲੇ?
ਦੁੱਧ ਬਈ ਦੁੱਧ ਹੋਊਗਾ 20 ਕਿਲੋ ਵੱਛੀ ਥੱਲੇ, ਕੋਈ ਇਹਦਾ ਕੰਡਾ ਲਿਆ ਜੋਖ ਕੇ ਲੈ ਜੇ, ਕਿਉਂਕਿ ਆਪਾਂ ਤਾਂ 18 ਕਿਲੋ ਦੱਸਦੇ ਵੱਛੀ ਥੱਲੇ ਵੱਧ ਨਿਕਲੇ, ਕਿਉਂ ਬੱਚਾ ਵੀ ਚੁੰਘ ਜਾਂਦਾ, ਮੂੰਹ ਮਾਰ ਜਾਂਦਾ।
ਆ ਆ
ਆਪਣੇ ਕੋਲੋਂ ਲੋਕਾਂ ਦੀਆਂ ਗੱਲਾਂ ਨਹੀਂ, ਉਹ ਨਿਕਲਿਆ 5-5 ਕਿਲੋ ਵੀ ਬੱਚਾ ਮੂੰਹ ਮਾਰ ਗਿਆ, ਚੁੰਘ ਗਿਆ, ਬੱਚਾ ਚੰਗਾਤਾ। 9-9 ਕਿਲੋ ਦੁੱਧ ਆਪਾਂ ਬੱਚੇ ਨੂੰ ਚੰਗਾ ਕੇ ਅਗਲੇ ਨੂੰ ਚੋਕ ਦੇਣਾ ਦੋਵਾਂ ਟਾਈਮਾਂ।
ਵੀ ਉਹ ਤਾਂ ਬਹਾਨੇ ਬਾਜ਼ੀਆਂ, ਮਤਲਬ ਆਪਣੇ ਵੱਲੋਂ ਤਾਂ ਚਲੋ ਤੁਹਾਡੇ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, 18 ਕਿਲੋ ਚਵਾ ਦਈਏ।
ਹਾਂ, 18 ਕਿਲੋ ਵੀਰੇ ਚਵਾ ਦਿਆਂਗੇ, ਭਾਵੇਂ ਆਪਣੇ ਘਰੇ 5 ਦਿਨ ਚੋਲੇ, ਦੁੱਧ ਵਧੂਗੀ, ਪਾਈਆ ਡੰਗ ਦਾ ਘਟਦੀ ਨਹੀਂਗਾ। ਸੱਜਰ ਵਹਿੜ ਵੀਰੇ ਨੇ ਤਾਂ ਵਧਣਾ ਹੀ ਆ।
ਅੱਜ ਕਿੰਨੇ ਦਿਨਾਂ ਦੀ ਫੇਰ ਦੱਸੀ ਮਾੜਾ ਜਿਹਾ।
ਇਹਨੂੰ ਸੂਈ ਨੂੰ ਵੀਰੇ 10ਵਾਂ 12ਵਾਂ ਦਿਨ ਹੋ ਗਏ ਸੂਈ ਨੂੰ।
ਲਓ ਜੀ, ਇਹ ਬੱਚਾ ਮਗਰ ਬੱਚਾ ਆ, ਮੇਲ ਕਾਫ ਆ, ਠੀਕ ਆ।
ਹਾਂਜੀ,
ਤੇ ਇੱਧਰ ਆ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਦੇ ਆ। ਬਾਕੀ ਵੇਲ ਸੂਨਸ ਜੇਕਰ ਗੱਲ ਕਰੀਏ, ਮਿਲਕ ਨਾੜ ਕਾਫੀ ਮੋਟੀ ਆ, ਦੋ ਪਾਸੇ ਮਿਲਕ ਨਾੜ ਕਾਫੀ ਮੋਟੀ ਆ।
ਕੁਆਲਿਟੀ ਕੁਲਟੀ ਵੀਰੇ ਥਾਂ ਦੀ ਬਹੁਤ ਸੋਹਣੀ ਆ।
ਵੰਡ ਵਿਰਲ ਤੁਹਾਡੇ ਸਾਹਮਣੇ ਆ, ਮੁੱਠੀ ਮੁੱਠੀ ਥਣ ਆ, ਠੀਕ ਆ। ਸੋ 18 ਕਿਲੋ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਆ, ਠੀਕ ਆ। ਸੋ ਬਾਕੀ ਕਿਸੇ ਰਕਮ ਦੀ ਭੂਰ ਛਿੱਟੇ ਤੋਂ ਬਚਾ ਗੁਰਬਚਨ।
ਹਾਂਜੀ ਹਾਂਜੀ, ਭੂਰ ਛਿੱਟਾ ਹੋਵੇ, ਗੰਢ ਨਾਲ ਹੋਵੇ, ਆਪਣੀ ਜ਼ਿੰਮੇਵਾਰੀ ਹੈ ਜੀ ਦੋਵਾਂ ਵਹਿੜਾਂ ਦੀ।
ਠੀਕ ਆ ਵੀ। ਲੈ ਵੀ ਇਹਨੂੰ ਵੀ ਖੋਲ ਦੇ ਗੁਰਬਚਨ ਤੋਰ।
ਹਾਂਜੀ,
ਤੇ ਕੱਦ ਕਿਸਾਨ ਵੀਰੋ ਇਹਦਾ ਤਕਰੀਬਨ ਚੌਕੀ ਆ, ਚਾਰ ਦੰਦ ਵੱਛੀ ਦੇ ਹਿਸਾਬ ਨਾਲ ਕੱਦ ਮੀਡੀਅਮ ਤੋਂ ਪਲੱਸ ਉੱਚੀ ਹਾਈਟ ਦੇ ਵਿੱਚ ਆ, ਲੰਬਾਈ ਲੰਬੂਈ ਚੰਗੀ ਆ।
ਕੱਦ ਕੱਦ ਵੀਰੇ ਕੋਈ ਨਿੱਕੀ ਮੰਨ ਕੇ ਨਾ ਹੋਵੇ।
ਆ ਲਓ ਜੀ, ਕੋਈ ਇਹ ਨਾ ਮੇਰਾ ਭਰਾ ਮੰਨੇ ਵੀ ਯਾਰ ਗਿਆ ਤੋਂ ਕੋਈ ਬਾਹਲੀ ਛੋਟੀ ਨਾ ਨਿਕਲੂਗੀ, ਵੱਡੀ ਵੈੜ ਆ, ਕਿਉਂਕਿ ਚੌਕੀ ਚਾਰ ਦੰਦ ਆ, ਜੇ ਨੇ ਜਵਾਨ ਹੁੰਦੇ ਹੁੰਦੇ ਤੱਕ ਕਰਮ ਵਾਲੀ ਨੇ ਕੱਦ ਕੁੱਦ ਵੀ ਚੰਗਾ ਕਰਨਾ। ਗੁਰਬਚਨ ਦੋ ਕੁ ਵਾਰੀ ਤੋਰਾ ਐਨੂੰ ਵੀਰ ਚਲਾ ਕੇ ਵਿਖਾ ਦੇ। ਸੋ ਅਡਰ ਹਵਾਨੇ ਦੀ ਸਾਫ ਸੁਥਰੀ ਆ। ਰਹੀ ਗੱਲ ਮੇਰਾ ਭਰਾ ਕੋਈ ਵੀ ਟਾਈਮੋ ਟਾਈਮ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲੇ। 18 ਕਿਲੋ ਦੁੱਧ।
ਆਹ ਦੇਖੋ ਜੀ। ਸੋ ਚੰਗੀ ਫੇਸ ਕੁਆਲਿਟੀ, ਪੂਰੀ ਹੈਵੀ ਬੋਡੀ weight, ਭਾਰੀ ਗਰਦਨ, ਫੇਸ ਕੁਆਲਿਟੀ ਵੇਖੋਗੇ ਤੁਸੀਂ, ਪੂਰੀ ਨਿੱਗਰ ਆ ਪਿੰਡੇ ਪੁੰਡੇ ਵਾਲੀ ਸਾਈਡ ਤੋਂ, ਠੀਕ ਆ।
ਬਾਕੀ ਵੀਰੇ ਚਾਰੂ ਚੂਰੂ ਦੋਵੇਂ ਵੈੜਾਂ ਬਹੁਤ, ਕੋਈ ਬੰਦਾ ਗੁੜ ਪਾਲੇ ਕੁਛ ਪਾਲੇ ਖਾਂਦੀਆਂ, ਇਹ ਨਹੀਂ ਗੱਲ ਕੋਈ ਖਾਊਗੀ ਨਾ।
ਠੀਕ ਆ ਜੀ, ਠੀਕ ਆ, ਠੀਕ ਆ। ਲੈ ਵੀ ਤੋਰ ਵੀਰ ਗੁਰਬਚਨ ਸਿਆਂ। ਲਓ ਜੀ, ਠੀਕ ਆ। ਸੋ ਬਿਊਟੀ ਦੇ ਵਿੱਚ ਜੇਕਰ ਗੱਲ ਕਰੀਏ, ਸਨੱਪ ਸਨੂਪ ਚੰਗਾ, ਠੀਕ ਆ ਜੀ। ਬਾਕੀ ਵੈੜ ਤੁਸੀਂ ਦੇਖ ਲਈ ਆ, ਰੰਗ ਬਾਜ ਆ ਕਰਮਾਂ ਦੀ। ਉੱਤੋਂ ਵੀ ਜੇਕਰ ਦੇਖੀਏ ਪਿੰਡੇ ਪੁੰਡੇ ਵਾਲੀ ਸਾਈਡ ਤੋਂ ਵੀ ਕੋਈ ਕਿਸੇ ਰਕਮ ਦਾ ਕੋਈ ਵਾਧੂ ਘਾਟੂ ਨਿਸ਼ਾਨ ਦਾਗ ਪਿੰਡੇ ਤੇ ਤੁਹਾਨੂੰ ਨਜ਼ਰ ਨਹੀਂ ਆਊਗਾ।
ਪਰਲੇ ਪਿੰਡੇ ਦੀ ਆ ਵੀਰੇ।
ਸਾਫ ਸੁਥਰੇ ਪਿੰਡੇ ਆ, ਚਮਕ ਦਮਕ ਵਾਲੀਆਂ ਵੈੜਾਂ ਨੇ। ਚੰਗੀ ਆ ਵੈੜ। ਗੁਰਬਚਨ, 18 ਕਿਲੋ ਦੁੱਧ ਦੇ ਹਿਸਾਬ ਨਾਲ ਕੀ ਮੁੱਲ ਕਰਦਾ?
ਵੀਰੇ ਮੁੱਲ ਕਰਦੇ ਆ ਜਿੰਨਾ ਮਰਜ਼ੀ, 80,000 ਦੇ ਪਹੁੰਚ ਕਰ ਦਿਆਂਗੇ ਇਹਦੀ ਵੀ 100 ਕਿਲੋਮੀਟਰ ਦੀ।
80,000 ਚ ਕੋਈ ਲੈਸ ਲੁੱਸ ਭਰਾਵਾਂ ਨੂੰ ਥੋੜਾ ਲਾਗੇ ਲਾ ਦਈਏ, ਲਾ ਦੇ ਲਾਗੇ,
ਹਾਂਜੀ, ਕੋਈ ਨਾ ਕਰ ਦਿਆਂਗੇ, 75,000 ਦੀ ਦੇ ਦਿਆਂਗੇ ਅੱਛੀ।
ਜਿਵੇਂ ਅਸੀਂ ਐਡੀ ਦੂਰੋਂ ਆ ਕੇ ਤੇਰੇ ਕੋਲ ਲਾਗੇ ਲੱਗੇ ਨਾ।
ਹਾਂ ਨਹੀਂ ਆਪਾਂ ਮਾਨ ਤਾਨ ਕਰ ਦਿੰਦੇ ਇਹ ਗੱਲ ਕੋਈ 75 ਚ ਕੋਈ ਮਾੜਾ ਮੋਟਾ ਕਰ ਦਿਆਂਗੇ, ਪਰ ਬਾਹਲਾ ਨਹੀਂ ਹੋਣਾ, ਕਿਉਂ 100 ਕਿਲੋਮੀਟਰ ਦੀ ਪਹੁੰਚ ਵੀ 5000 ਰੁਪਏ ਦਾ ਕਿਰਾਇਆ ਹੀ ਆ।
75,000 ਚ ਪਹੁੰਚ ਵੀ ਹੈਗੀ ਆ ਵਿੱਚ, ਪਹੁੰਚ ਵੀ ਹੈਗੀ ਆ।
100 ਕਿਲੋਮੀਟਰ ਦਾ 5000 ਰੁਪਏ ਕਿਰਾਇਆ ਪੈ ਜਾਂਦਾ ਵਾ।
ਆਹਾ ਹਾ ਹਾ।
ਉਹ ਅਗਲੇ ਨੂੰ ਤਾਂ ਆਪੇ ਹੀ ਦੇਣਾ, ਅਗਲੇ ਦੇ 75,000 ਚ ਘਰੇ ਜਾਣ ਨਹੀਂ, ਕੋਈ ਮਾੜਾ ਮੋਟਾ 500,000 ਦਾ ਕਰ ਦਿਆਂਗੇ ਵਿੱਚੋਂ ਮਾਨ।
ਚਲੋ ਜੀ, ਲਓ ਵੀ।
ਪਹਿਲਾਂ ਵੀਰੇ ਬਾਹਲਾ ਦੁੱਧ ਨਹੀਂ ਆਪਾਂ ਆਂਦੇ ਚਲੋ ਵੱਛੀ ਨੂੰ, ਕਿਉਂ ਜਿਹਨੇ ਬੱਚਾ ਲੈਣਾ ਜਿਹੜੀ ਮਰਜ਼ੀ ਨਸਲ ਦਾ, ਸਾਹੀਵਾਲ ਦਾ ਲੈਣਾ, ਐ ਸ਼ਹਿਰ ਦਾ, ਜਿਹੜੀ ਮਰਜ਼ੀ ਵੜ ਬੱਚਾ ਪਾਊਗੀ।
ਹਾਂ ਹੂੰ ਹੂੰ ਹੂੰ
ਬਾਕੀ ਦੁੱਧ ਦਾਇ ਨਹੀਂ ਆਏ ਤਾਂ 22-23 ਕਿਲੋ ਦੁੱਧ ਨੇ ਦੇਈ ਜਾਣਾ ਵੱਛੀ ਨੇ, ਕੱਦ ਕਾਠ ਦੇ ਜਿੰਨੀ ਵੱਛੀ ਹੁਣ ਪਹਿਲਣ ਕਰਕੇ ਝੋਲੀ ਝਾਲੀ ਜਿੰਨੀ ਥੱਲੋਂ,
ਹਾਂ ਬਿਲਕੁਲ।
ਕਿਉਂਕਿ ਥਣ ਲੇਵਾ ਬਹੁਤ ਚੰਗਾ ਸਾਫ ਆ।
ਲਓ ਜੀ, ਬਾਕੀ ਇਹ ਕਿਸਾਨ ਵੀਰੋ 75,000 75,000 ਦੀ ਜਿਹੜੀ ਆ ਪਹੁੰਚ ਹੋ ਜੂਗੀ ਤੁਹਾਡੇ ਘਰ ਤੱਕ। ਵੈੜ ਦੇਖ ਲਈ ਆ, ਤਸੱਲੀ ਵਾਲੀ ਆ, ਬਾਕੀ ਸਾਫ ਸੁਥਰੀ ਆ, ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀਆਂ ਕਰੀ ਚੱਲਿਓ, ਠੀਕ ਆ। ਚੰਗੀ ਵੈੜ ਆ।
ਬਾਕੀ ਸੀਲ ਠੰਡੀ ਦੀ ਗਾਰੰਟੀ ਹੋਊਗੀ, ਸੀਲ ਠੰਡੀ ਉਹਦੀ ਵੀ ਗਾਰੰਟੀ ਹੋਊਗੀ, ਵਾਰ ਲੱਤ ਛੱਡ ਹੋਵੇ ਤਾਂ ਆਪਣੀ ਆ।
ਕੋਈ ਨਿਆਣਾ ਰੰਗਾ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ।
ਵੀਰੇ ਵੰਗਾ ਪਾਉਂਦੀਆਂ ਐਵੇਂ ਆਪਾਂ ਕਹੀਏ ਆਪਾਂ ਵੰਗਾ ਪਾ ਕੇ ਚੋਂਦੇ ਆ, ਪਰ ਵੰਗਾ ਨਾ ਵੀ ਪਾਓ ਤਾਂ ਵੀ ਮਿਲ ਪੈਂਦੀਆਂ ਵਾ।
ਹਾਂ
ਪਰ ਆਮ ਵੀਰਾਂ ਭਰਾਵਾਂ ਦੀ ਡਿਮਾਂਡ ਹੁੰਦੀ ਵੀਰੇ ਅਸੀਂ ਗਾਂ ਉਹ ਲੈਣੀ ਜਿਹੜੀ ਵੰਗਾ ਪਾਉਂਦੀ ਹੋਵੇ, ਵੰਗਾ ਪਵਾ ਕੇ ਹੁਣੀ ਪੈਰ ਪੜਦੀਆਂ ਥਾਂ ਹੀ ਬਹਿ ਜਾਓ।
ਹਾਂ, ਚਲੋ ਮਾੜੀ ਗੱਲ ਨਹੀਂ, ਕਈ ਵਾਰ ਵੰਗਾ ਹਰੇਕ ਸੀਲ ਠੰਡੀ ਮਿੱਠੀ ਹਰੇਕ ਨੂੰ ਪੈ ਜਾਂਦਾ, ਪਰ ਉਸ ਤੋਂ ਬਾਅਦ ਵੀ ਲੱਤ ਲੁੱਤ ਨਹੀਂ ਲਾਉਂਦੀਆਂ।
ਹਾਂ ਰਹੇਗੀ ਵੀਰੇ ਹੁਣ ਇਹ ਸੀਲ ਆ ਵੈੜਾਂ, ਵੰਗਾ ਆਣ ਕੀ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਆਪਾਂ ਪਾ ਕੇ ਚੋਂਦੇ ਆ।
ਹਾਂ ਚਲੋ ਜੀ।
ਹਾਂਜੀ
ਲਓ ਵੀ ਇਹ ਦੋਸਤੋ ਐਨੀਮਲ ਸੀਗੇ ਦੋ ਗੁਰਬਚਨ ਦੇ ਕੋਲ, ਦੋ ਦੇ ਮੁੱਲ ਵਿੱਚ ਕਰ ਦਿੱਤੇ ਆ, ਜਿੰਨਾ ਜਿੰਨਾ ਦੁੱਧ ਇਹਨਾਂ ਥੱਲੇ ਤੁਹਾਨੂੰ ਆਪਾਂ ਦੱਸ ਦਿੱਤਾ, ਠੀਕ ਆ ਜੀ। ਚੰਗੇ ਆ ਪਸ਼ੂ, ਵੈੜਾਂ ਚੰਗੀਆਂ ਨੇ, ਵੱਛੀਆਂ ਨਵੀਆਂ ਨੇ। ਸਭ ਤੋਂ ਅਹਿਮ ਗੱਲ ਆ ਜਿਹੜੀ ਪਹਿਲਾ ਪਹਿਲਾ ਸੂਆ ਪਲੂਣ ਵੱਛੀਆਂ ਨੇ। ਸੋ ਮੇਰਾ ਭਰਾ ਕੋਈ ਜੋੜੀ ਪਾਉਣੀ ਚਾਹੁੰਦਾ ਤੇ ਜੋੜੀ ਦੀ ਪਹੁੰਚ ਵੀ ਹੋ ਜੂਗੀ, ਜੋ ਰੇਟ ਤੁਹਾਨੂੰ ਦੱਸਿਆ ਗਿਆ ਵਿੱਚੋਂ ਚਲੋ ਕੋਈ 1500 ਦਾ ਕੋਈ ਮਾਨਤਾਨ ਬਣਦਾ ਸਰਦਾ ਹੋ ਜਾਊਗਾ ਜੋੜੀ ਦੇ ਵਿੱਚ। ਬਾਕੀ ਜਿੰਨਾ ਜਿੰਨਾ ਰੇਟ ਤੁਹਾਨੂੰ ਦੱਸਿਆ ਗਿਆ, ਉਹ ਤੁਸੀਂ ਮੇਰਾ ਭਰਾ ਡੀਲ ਕਰ ਲਿਆ ਜੇ। ਤੇ ਇੱਕ ਗੁਰਬਚਨ ਨੰਬਰ ਆਪਣੇ ਕਰਦੇ ਸਾਂਝੇ।
ਨੰਬਰ ਬਾਈ 7889258862, 7889258862।
ਠੀਕ ਹੈ ਵੀਰੇ। ਲਓ ਵੀ ਇਹ ਨੰਬਰ ਆ ਦੋਸਤੋ, ਨੰਬਰਾਂ ਤੇ ਕਰੋ ਕਾਲ, ਕਰੋ ਗੱਲਬਾਤ। ਖੋਸਾ ਕੋਟਲਾ ਪਿੰਡ ਅੱਜ ਆਪਣੀ ਵਿਜ਼ਿਟ ਸੀਗੀ, ਮੋਗੇ ਜ਼ਿਲ੍ਹੇ ਦੇ ਬਿਲਕੁਲ ਨਾਲ, ਠੀਕ ਹੈ ਜੀ। ਮੋਗਾ ਸ਼ਹਿਰ ਵੀ ਤਕਰੀਬਨ ਇੱਥੋਂ 8-7 ਕਿਲੋਮੀਟਰ ਦੀ ਦੂਰੀ ਹੈ ਸਾਰੀ। ਆਣ ਕੇ ਮੇਰਾ ਵੀਰ ਤਸੱਲੀ ਕਰੋ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।